ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਸਾਰੇ ਭੈਣ ਭਰਾ ਠੀਕ ਠਾਕ ਆ? ਤੇ ਹੁਣ ਸ਼ਾਮ ਦੇ ਵੱਜ ਗਏ ਆ ਛੇ ਤੇ ਹੁਣੇ ਅੰਦਰੋਂ ਉੱਠ ਕੇ ਬਾਹਰ ਆਏ ਹਾਂ। ਬਾਹਰ ਗਰਮੀ ਬੜੀ ਆ ਤੇ ਬਾਹਰ ਸਾਰਾ ਦਿਨ ਕਰਨਾ ਵੀ ਕੀ ਹੁੰਦਾ ਵਾ। ਅੱਗੇ ਇਹ ਵੀ ਦਰਖਤ ਹੁੰਦੇ ਸੀ ਵਿਹੜਿਆਂ ਦੇ ਵਿੱਚ ਤੇ ਮੰਜੇ ਡਾਹ ਕੇ ਤੇ ਛਾਵੇਂ ਬਹਿ ਜਾਣਾ। ਹੁਣ ਦਰਖਤ ਵਿਹੜੇ ਵਿੱਚ ਕੋਈ ਹੁੰਦਾ ਨਹੀਂਗਾ। ਹੁਣ ਇਹ ਵੀ ਸਾਰਾ ਦਿਨ ਅੰਦਰ ਹੀ ਨਿਕਲਦਾ ਵਾ ਤੇ ਆਹ ਟਾਈਮ ਨਾਲ ਥੋੜ੍ਹੀ ਬਹੁਤੀ ਹਵਾ ਜਿਹੀ ਚੱਲਣ ਲੱਗ ਪੈਂਦੀ ਆ ਤੇ ਥੋੜ੍ਹਾ ਜਿਹਾ ਉੱਦਾਂ ਵੀ ਠੰਡਾ ਹੋ ਜਾਂਦਾ, ਮੌਸਮ ਦਾ ਫਰਕ ਪੈ ਜਾਂਦਾ ਵਾ, ਫਿਰ ਬਾਹਰ ਆਈਦਾ ਵਾ। ਹੁਣ ਮੈਂ ਬਣਾਉਣ ਲੱਗੀ ਆ ਮਾਵਾਂ ਦੀ ਦਾਲ ਤੇ ਪੁੱਛਣ ਡਈ ਹਾਂ ਬੱਚਿਆਂ ਨੂੰ ਅੱਜ ਕੀ ਖਾਣਾ, ਕਹਿੰਦੇ ਮਾਵਾਂ ਦੀ ਦਾਲ ਬਣਾ ਲਓ, ਨਾਲ ਬਣਾਵਾਂਗੀ ਪੁਦੀਨੇ ਦੀ ਚਟਣੀ ਤੇ ਨਾਲ ਬਣਾਉਂਗੀ ਚੌਲ, ਥੋੜ੍ਹੇ ਜਿਹੇ ਫੁਲਕੇ ਵੀ ਲਾਊਂ ਨਾਲ। ਤੇ ਹੋਰ ਸੁਣਾਓ ਸਾਰੇ ਭੈਣ ਭਰਾ ਠੀਕ ਠਾਕ ਆ? ਤੇ ਵੀਡੀਓ ਚੱਲਣ ਡਈ ਆ ਪੇਕੇ ਹੁੰਦੇ ਮਾਵਾਂ ਨਾਲ ਤੇ ਅੱਗੇ ਹੋਰ ਵਧੀਆ ਤਰੀਕੇ ਦੇ ਨਾਲ ਅਸੀਂ ਵੀਡੀਓ ਬਣਾਵਾਂਗੇ ਕਿਉਂਕਿ ਇਹਦੇ ਅਜੇ ਬੜਾ ਕੁਛ ਇਹਦੇ ਵਿੱਚ ਆਉਣ ਵਾਲਾ ਵਾ ਤੇ ਉਹ ਤੁਹਾਨੂੰ ਅਸੀਂ ਅਜੇ ਦੱਸਣਾ ਨੀਗਾ। ਤੁਸੀਂ ਵੀਡੀਓ ਵੇਖਿਓ ਤੇ ਬਹੁਤ ਪਿਆਰ ਦੇਣ ਡੇ ਜੀ, ਇੱਦਾਂ ਹੀ ਆਪਣਾ ਪਿਆਰ ਸਾਡੇ ਨਾਲ ਬਣਾ ਕੇ ਰੱਖਿਓ ਤੁਹਾਡੇ ਭੈਣ ਭਰਾਵਾਂ ਦੇ ਸਹਿਯੋਗ ਦੇ ਨਾਲ ਹੀ। ਤੇ ਇੱਕ ਮੈਂ ਤੁਹਾਡੇ ਨਾਲ ਸਾਰੇ ਭੈਣ ਭਰਾਵਾਂ ਨਾਲ ਜ਼ਰੂਰੀ ਗੱਲਬਾਤ ਇਹ ਕਰਨੀ ਸੀ ਕਿ ਕਈ ਭੈਣ ਭਰਾ ਜਿੱਦਾਂ ਚੱਲਣ ਡਈ ਆ ਉੱਥੇ ਵੀਡੀਓ ਕਰਮਾਂ ਵਾਲੀ ਨੌ, ਉਹਦੇ ਵਿੱਚ ਬੜੇ ਕਮੈਂਟ ਮਾੜੇ ਕਰਦੇ ਆ ਭੈਣ ਭਰਾ। ਤੇ ਪਰ ਇਹ ਆ ਕਿ ਤੁਸੀਂ ਆਪ ਸਿਆਣੇ ਜੇ, ਜੇ ਵੀਡੀਓ ਦੇ ਵਿੱਚ ਅਸੀਂ ਸਾਰੇ ਜਣੇ ਇੱਕੋ ਜਿਹੇ ਹੋ ਜਾਈਏ ਫਿਰ ਵੀਡੀਓ ਤੁਹਾਨੂੰ ਵੀ ਵੇਖਣ ਦਾ ਮਜ਼ਾ ਨਹੀਂ ਆਉਣਾ, ਕਿਉਂਕਿ ਉਹਦੇ ਵਿੱਚ ਸਾਨੂੰ ਨੈਗੇਟਿਵ ਰੋਲ ਵੀ ਕਰਨਾ ਪੈਂਦਾ ਤੇ ਪੋਜ਼ੀਟਿਵ ਵੀ ਕਰਨਾ ਪੈਂਦਾ। ਇਹ ਆ ਵੀ ਤੁਸੀਂ ਜਦੋਂ ਕਮੈਂਟ ਕਰਦੇ ਜੇ ਨਾ ਮਾੜੇ, ਉਦੋਂ ਵੀਡੀਓ ਬਣਾਉਣ ਨੂੰ ਫਿਰ ਮਨ ਨਹੀਂ ਕਰਦਾ। ਤੇ ਜੇ ਭੈਣ ਭਰਾ ਕਹਿੰਦੇ ਆ ਵੀ ਬੜੇ ਸੋਹਣੀ ਤੁਸੀਂ ਵੀਡੀਓ ਬਣਾਉਂਦੇ ਜੇ, ਫਿਰ ਸਾਡੇ ਵਿੱਚ ਥੋੜ੍ਹਾ ਹੋਰ ਉਤਸ਼ਾਹ ਹੁੰਦਾ ਵਾ, ਅਸੀਂ ਹੋਰ ਵਧੀਆ ਤਰੀਕੇ ਨਾਲ ਬਣਾਉਣ ਦੀ ਕੋਸ਼ਿਸ਼ ਕਰਦੇ ਹਾਂ। ਹੁਣ ਮੇਰਾ ਮੈਨੂੰ ਰੋਲ ਹੀ ਉੱਦਾਂ ਦਾ ਮਿਲਿਆ ਵਾ, ਜੇ ਮੈਂ ਰੋਲ ਆਪਣੇ ਤਨੋਂ ਮਨੋਂ ਨਾ ਕਰੂੰਗੀ, ਨਾ ਨਿਭਾਊਂਗੀ, ਉਹ ਵੀਡੀਓ ਵਧੀਆ ਨਾ ਲੱਗੂਗੀ, ਠੀਕ ਆ ਨਾ? ਕਿਉਂਕਿ ਸਾਡੀ ਤਾਂ ਵੱਧ ਤੋਂ ਵੱਧ ਕੋਸ਼ਿਸ਼ ਇਹੋ ਹੁੰਦੀ ਆ ਵੀ ਜਿਹੜਾ ਵੀ ਸਾਨੂੰ ਰੋਲ ਮਿਲਿਆ ਵਾ ਨਾ, ਅਸੀਂ ਉਹ ਖੁੱਭ ਕੇ ਨਿਭਾਈਏ, ਤੁਹਾਨੂੰ ਵੀਡੀਓ ਵਧੀਆ ਲੱਗੇ। ਪਰ ਕਈ ਭੈਣ ਭਰਾ ਇੰਨੀ ਵੀ ਮੈਂ ਕਹਿ ਨਹੀਂ ਸਕਦੀ ਵੀ ਕਿੱਦਾਂ ਦੇ ਵਿੱਚ ਬੋਲਦੇ ਆ, ਉਹ ਚੰਗਾ ਨਹੀਂ ਲੱਗਦਾ। ਵੇਖੋ ਜੀ, ਵੀਡੀਓ ਤੇ ਤਾਂ ਹੀ ਬਣਦੀ ਆ ਨਾ ਜਿੱਦਾਂ ਦਾ ਰੋਲ ਮਿਲੇ ਉੱਦਾਂ ਦਾ ਨਿਭਾਈਏ। ਜੇ ਮੈਂ ਰੋਲ ਉੱਦਾਂ ਦਾ ਨਿਭਾਊਂਗੀ ਨਾ, ਮੈਂ ਇੱਦਾਂ ਹੀ ਗੱਲਾਂ ਕਰੀ ਜਾਊਂਗੀ, ਫਿਰ ਤੁਸੀਂ ਕਹਿਣਾ ਕੀ ਆ ਕਰੀ ਜਾਣ ਡਏ ਆ, ਵੀਡੀਓ ਚੰਗੀ ਨਹੀਂ ਗੀ। ਤੇ ਮੈਂ ਸਾਰੇ ਭੈਣ ਭਰਾਵਾਂ ਨੂੰ ਇਹੋ ਬੇਨਤੀ ਕਰਦੀ ਹਾਂ, ਚਲੋ ਸਾਰੇ ਨਹੀਂ, ਕੁਝ ਵਧੀਆ ਵੀ ਆਂਦੇ ਆ, ਕੁਝ ਭੈਣ ਭਰਾ ਇਹ ਗੱਲ ਵੀ ਆਂਦੇ ਆ ਵੀ ਇਹ ਵੀਡੀਓ ਆ ਤੇ ਵੀਡੀਓ ਦੇ ਅਕੋਰਡਿੰਗ ਹੀ ਸਾਨੂੰ ਜਿਹੜਾ ਰੋਲ ਮਿਲਦਾ ਸਾਨੂੰ ਨਿਭਾਉਣਾ ਪੈਂਦਾ ਵਾ, ਕਿਉਂਕਿ ਜੇ ਅਸੀਂ ਚੱਜ ਨਾਲ ਰੋਲ ਨਾ ਕਰਾਂਗੇ ਸਾਨੂੰ ਬਾਰ-ਬਾਰ ਟੇਕ ਲੈਣੇ ਪੈਣਗੇ, ਬਾਰ-ਬਾਰ ਸਾਨੂੰ ਫੇਰ ਐਕਟਿੰਗ ਕਰਨੀ ਪਊਗੀ, ਟਾਈਮ ਵੀ ਖਰਾਬ ਹੋਊਗਾ। ਤਾਂ ਸਾਨੂੰ ਪਤਾ ਹੁੰਦਾ ਵੀ ਜਿਹੜਾ ਸਾਨੂੰ ਹੁਣ ਮਿਲਿਆ ਵਾ। ਪਰ ਮੇਰੇ ਭੈਣ ਭਰਾ ਬਹੁਤ ਜ਼ਿਆਦਾ ਉਹਦੇ ਵਿੱਚ ਡਏ ਆ ਮੈਨੂੰ ਕਮੈਂਟ ਕਰਨ ਭੈੜੇ, ਤੇ ਹੱਥ ਜੋੜ ਕੇ ਬੇਨਤੀ ਆ ਵੀ ਇੱਦਾਂ ਦੇ ਕਮੈਂਟ ਨਾ ਕਰਿਆ ਕਰੋ। ਤੁਸੀਂ ਸਾਨੂੰ ਵੀਡੀਓ ਦੇ ਵਿੱਚ ਵੇਖ ਲੈਂਦੇ ਜੇ, ਇਹ ਅਸਲ ਲਾਈਫ ਵਿੱਚ ਵੀ ਇੱਦਾਂ ਦੇ ਹੋਣਗੇ। ਅਸੀਂ ਆਫ ਕੈਮਰਾ ਤੁਸੀਂ ਸਾਨੂੰ ਵੇਖੋ, ਅਸੀਂ ਇੱਦਾਂ ਦੇ ਬਿਲਕੁਲ ਨਹੀਂ ਗੇ, ਪਰ ਜਿਹੜੇ ਅਸੀਂ ਕੰਮ ਕਰਨ ਡਏ ਆ, ਸਾਨੂੰ ਉੱਦਾਂ ਦੇ ਹੋਣਾ ਪੈਂਦਾ ਵਾ, ਠੀਕ ਆ ਨਾ? ਹੁਣ ਜੇ ਕਈ ਹੈਗੇ ਆ, ਉਹਦੇ ਵਿੱਚ ਮੈਨੂੰ ਚੰਗੇ ਰੋਲ ਵੀ ਮਿਲੇ, ਉਹਦੇ ਵਿੱਚ ਸਾਰੇ ਭੈਣ ਭਰਾਵਾਂ ਕਿਹਾ ਵੀ ਆ ਵੀ ਇਹਨਾਂ ਦੇ ਰੋਲ ਬੜੇ ਚੰਗੇ ਆ, ਵਧੀਆ ਰੋਲ ਕਰਦੇ ਆ। ਪਰ ਜਦੋਂ ਤੁਸੀਂ ਇੱਦਾਂ ਦੇ ਕਮੈਂਟ ਕਰਦੇ ਜੇ ਨਾ, ਫਿਰ ਸੱਚੀ ਗੱਲ ਆ ਵੀ ਵੀਡੀਓ ਬਣਾਉਣ ਨੂੰ ਮਨ ਜਿਹਾ ਨਹੀਂ ਕਰਦਾ। ਫਿਰ ਕਹੀਦਾ ਵੀ ਇੱਦਾਂ ਦਾ ਸੀਨ ਹੁਣ ਸਾਨੂੰ ਨਾ ਦਿਓ। ਤੇ ਸਾਰੇ ਭੈਣ ਭਰਾਵਾਂ ਨੂੰ ਇਹੋ ਮੈਂ ਬੇਨਤੀ ਕਰਦੀ ਹਾਂ ਵੀ ਵਧੀਆ ਵਧੀਆ ਕਮੈਂਟ ਕਰਿਆ ਕਰੋ, ਤਾਂ ਕਰਕੇ ਹੀ ਸਾਡਾ ਵੀ ਮਨ ਕਰੂਗਾ ਵੀ ਵਧੀਆ ਵੀਡੀਓ ਲੈ ਕੇ ਆਈਏ।